ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. ਤੇ ਸਭ ਤੋਂ ਪਹਿਲਾਂ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਫਿਰ ਉਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਕੀ ਕਰਦੇ ਅੱਜ ਆਪਾਂ। ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਬਣੇ ਰਹੋ ਵਲੌਗ ਦੇ ਨਾਲ। ਤੇ ਅੱਜ ਆਪਾਂ ਚੱਲੇ ਹਾਂ ਜੀ ਖੇਡਣ cricket ਇਨ Halifax ਦੇ ਇੱਕ ਛੋਟੇ ਜਿਹੇ ਗਰਾਊਂਡ ਦੇ ਵਿੱਚ। ਤੇ ਆਲਮੋਸਟ ਆਪਾਂ ਸਾਲ ਡੇਢ ਬਾਅਦ ਚੱਲੇ ਹਾਂ, ਕਿਉਂਕਿ ਹਰੇਕ ਗਰਮੀਆਂ 'ਚ ਖੇਡੀਦਾ ਖੇਡਣ ਦਾ, ਕਿਉਂਕਿ ਸਾਰਾ ਸਿਆਲ ਤਾਂ ਸਨੋ ਪੈਂਦੀ ਰਹਿੰਦੀ ਆ। ਉਸ ਤੋਂ ਬਾਅਦ ਗਰਮੀਆਂ 'ਚ ਜਾ ਕੇ ਆਹ ਦਿਨਾਂ 'ਚ ਜਾ ਕੇ ਮੌਕਾ ਮਿਲਦਾ, ਕੋਈ 2-3 ਮਹੀਨੇ ਹੁੰਦੇ ਆ ਜਿਹਦੇ 'ਚ ਆਪਾਂ ਖੇਡ ਸਕਦੇ ਹਾਂ ਤੇ ਦਿਲ ਦੀਆਂ ਰੀਝਾਂ ਪੂਰੀਆਂ ਲਾਹ ਸਕਦੇ ਹਾਂ। ਤੇ ਜੁੜੇ ਰਹੋ ਵਲੌਗ ਦੇ ਨਾਲ ਪਲੀਜ਼। ਇੱਕ ਵਾਰ ਫਿਰ ਤੋਂ ਕਹਿਣਾ, ਸਬਸਕ੍ਰਾਈਬ ਜ਼ਰੂਰ ਕਰਨਾ। ਲਓ ਜੀ, ਆਪਾਂ ਕਰ ਚੁੱਕੇ ਹਾਂ ਜੀ ਐਂਟਰ ਤੇ ਦੇਖਦੇ ਅੱਗੇ ਜਨਤਾ ਦਾ ਗਈ ਆ ਜੀ ਆ। ਇੱਧਰਲੇ ਬੰਨੇ ਬਣਿਆ ਹੋਇਆ ਜੀ ਬਾਸਕਟਬਾਲ ਦਾ ਗਰਾਊਂਡ ਤੇ ਮੇਰੀ ਦੂਜੀ ਸਾਈਡ ਬਣਿਆ ਹੋਇਆ ਜੀ ਬੇਸਬਾਲ ਦਾ ਗਰਾਊਂਡ। ਗਰਮੀਆਂ 'ਚ ਸਾਰੇ ਆਲਮੋਸਟ ਫੁੱਲ ਹੀ ਹੁੰਦੇ ਆ। ਉੱਧਰ ਲੱਗੇ ਆ ਜੀ ਝੂਲੇ ਵਗੈਰਾ, ਇੱਧਰ ਫੁੱਟਬਾਲ ਦਾ। ਸਾਨੂੰ ਜਿੱਦਾਂ ਜ਼ਿਆਦਾਤਰ ਗਰਾਊਂਡ, ਸਾਰੇ ਗਰਾਊਂਡ ਇੱਥੇ ਦੇ ਜਾਣੀ ਕਿ ਬੀਜੀ ਹੁੰਦੇ ਗਰਮੀਆਂ 'ਚ, ਤੇ ਤਾਂ ਕਰਕੇ ਆਪਾਂ ਅੱਜ ਪਹੁੰਚ ਚੁੱਕੇ ਆ ਜੀ ਫੁੱਟਬਾਲ ਦੇ ਗਰਾਊਂਡ ਦੇ ਵਿੱਚ ਖੇਡਣ ਲਈ cricket. ਮੈਨੂੰ ਲੱਗਦਾ ਜੀ ਸੂਰਮਿਆਂ ਨੇ ਬਾਲ ਪਹਿਲਾਂ ਹੀ ਗਵਾ ਲਈ ਖੇਡਣ ਤੋਂ। ਦੇਖਦੇ ਹਾਂ ਅੱਗੇ ਜਾ ਕੇ। ਐ ਓਏ, ਪਿੰਡ ਵੀ ਇਹੋ ਹੀ ਅੱਬ ਹੁੰਦਾ ਸੀ ਤੇ ਇੱਥੇ ਵੀ ਇਹੋ ਹੀ ਅੱਬ। ਕਿੰਨੇ ਗਵਾਈ ਆ? ਲਓ ਜੀ, ਬਾਲ ਪਹਿਲਾਂ ਹੀ ਗਵਾ ਦਿੱਤੀ ਆ ਬੰਦੇ ਨੇ। ਐਨ ਮੂੰਹ ਕਰ ਓਏ। ਹੈਂ, ਪਿੰਡ ਵੀ ਇਹੋ ਹੀ ਅੱਬ ਹੁੰਦਾ ਸੀ ਭਰਾਵਾ ਸਾਡਾ। ਉਹ ਸਾਡੇ ਆ ਚਲੇ ਜਾਣੀ ਲੋਕਾਂ ਦੇ ਘਰਾਂ 'ਚ, ਉਹਨਾਂ ਦੇਣੀ ਨਹੀਂ ਸਾਨੂੰ। ਜਾਂ ਅਗਲੇ ਬੰਨੇ ਸਰੋਂ ਹੁੰਦੀ ਸੀ, ਸਰੋਂ 'ਚ ਚਲੇ ਜਾਣੀ। ਉਹ ਸਰੋਂ ਮੈਂ ਤੇ ਕਰ ਦੇਣੀ ਪਲਸਤਰ, ਤਾਂ ਵੀ ਗੇਂਦ ਨਹੀਂ ਲੱਭਦੀ ਹੁੰਦੀ।
ਪਰ ਉਰੇ ਤਾਂ ਕੰਡੇ ਵਾਲੇ ਨੇ, ਉਰੇ ਨਹੀਂ ਲੱਭ।
ਪਿੱਛੇ ਆ ਗਏ ਹੁਣ। ਲੈ ਐਦਾਂ ਲੱਭ ਲੇਗਾ?
ਹੁਣ ਦੇਖਦਾ ਇਹਨਾਂ ਨੂੰ।
ਓਏ ਹਵਾ ਹੀ ਬੜੀ ਵਗਣ ਦੀ ਬਾਬੇ।
ਭਰਾਵਾ ਨਹੀਂ ਲੱਗੇ ਪਹਿਲੀ ਫੋਟੋ ਮੈਂ ਤੋੜਦੀ।
ਜਾ ਫਿਰ ਫੜ ਲਿਆ ਥੱਲੇ ਜਾ ਕੇ।
ਮਰਦ ਬਣ ਮਰਦ।
ਮਤਲਬ ਬੰਦੇ ਆਉਣ ਤੋਂ ਪਹਿਲਾਂ ਹੀ ਗੇਂਦ ਨਹੀਂ ਲੱਭਣੀ ਆਪਾਂ ਨੂੰ, ਪੈਕ ਕਰਨਾ ਪੈਣਾ ਸਮਾਨ। ਓਏ ਆਹ ਕਿਹੜੇ ਆਈ ਜਾਂਦੇ ਆ, ਕੈਰੇ ਕੂਰੇ ਲੈ ਕੇ ਆ ਗਏ ਬਾਬੇ।
ਆ ਇੱਕ ਹੋਰ ਆ ਰਹੇ ਨੇ ਉਸਤਾਦ ਹੋਣੀ।
ਮੌਸਮ ਤਾਂ ਬਹੁਤ ਸੋਹਣਾ, ਪਰ ਹਵਾ ਥੋੜੀ ਥੋੜੀ ਚੱਲ ਰਹੀ ਹੈ ਜੀ, ਇਸ ਕਰਕੇ ਥੋੜੀ ਜਿਹੀ ਠੰਡ ਮਹਿਸੂਸ ਹੋ ਰਹੀ ਹੈ। ਉਹ ਲੱਭੀ ਕਿ ਨਹੀਂ?
ਆ ਇੱਕ ਨਵੀਂ ਲੱਭ ਲਿਆ।
ਲਓ ਜੀ ਨਵੀਂ ਉਹ ਜਿਹੜੀ ਬਾਲ ਅੱਜ ਗਵਾਚੀ ਉਹ ਤਾਂ ਲੱਭੀ ਨਹੀਂ, ਪਰ ਜਿਹੜੀ ਪਹਿਲਾਂ ਗਵਾਚੀ ਉਹ ਲੱਭ ਚੁੱਕੀ ਹੈ।
ਇਹ ਮਿਲ ਕਿੰਨੇ ਮੀਟਰ ਜਾਂਦਾ? 100 ਮੀਟਰ ਤੇ 200?
ਚੱਲ ਵਾਹਵਾ ਹੀ ਚੱਲ ਜਾਂਦਾ।
ਲਾ ਕਰਾਓ ਮੇਰੀ ਮਿੱਤ ਬਾਈ, ਆ ਬੈਟ ਬਣਾਈ ਆ।
ਓਏ
ਅਭਿਸ਼ੇਕ ਸ਼ਰਮਾ ਆ ਗਏ ਆ।
ਹਾਂ ਆਹੋ
ਕਿ ਡਰੋਨ ਤਾਂ ਪਿੰਡ ਰਹਿ ਗਏ, ਮੇਰਾ ਭੇਜ ਕੇ ਪਤਾ।
ਸਹੀ ਗੱਲ। ਵਾਹ ਕਿਆ ਸ਼ਾਟ ਹੈ। ਲਓ ਜੀ ਉੱਧਰ ਬਾਈ ਜੀ ਹੋਣੀ ਬਾਉਂਡਰੀ ਲਗਾ ਰਹੇ ਨੇ। ਲੈ ਵੀ ਬਾਉਂਡਰੀ ਬਣਾ ਦਿੱਤੀ, ਕਿਉਂਕਿ ਜਨਤਾ ਬਹੁਤ ਜ਼ਿਆਦੀ ਹੈ ਨਾ, ਤਾਂ ਕਰਕੇ ਆਪਾਂ ਦੂਰ ਨਹੀਂ ਰੱਖ ਸਕਦੇ, ਕੋਲੇ ਕੋਲੇ ਰੱਖ ਕੇ ਟਾਈਮ ਪਾਸ ਕਰ ਲੈਣਾ ਅੱਜ।
ਕਹਿੰਦੇ ਉਹ ਖੇਡਣ ਦਾ ਸਮਾਨ ਨਹੀਂ ਹੋਣਾ ਬਈ, ਅੱਜ ਤਾਂ ਮਾੜਾ ਜਿਹਾ ਲੱਗ ਜੇ ਰੁਕਦੀ ਵੀ ਫਿਰ ਰੌਂਡੇ ਬੜੇ ਪੈਣੇ, ਕਿਉਂਕਿ ਅੱਜ
ਉਹ ਭਰਾਵਾ ਪਹਿਲੀ ਤੇ ਕੋਈ ਹੈਗਾ। ਉਹ ਭਰਾਵਾ ਕਿਉਂ ਬਣਾਈ ਜਾਂਦਾ?
ਤੇ ਫਿਰ ਮੈਂ ਤਾਂ ਬਾਰੀ ਨਹੀਂ ਹੋਣੀ, ਮੈਂ ਤਾਂ ਕਿਸੇ ਦੀ ਬਾਰੀ ਨਹੀਂ ਹੋਣੀ।
ਲੱਗੀ ਨਹੀਂ ਲੱਗੀ। ਆਪਾਂ ਉਦਾਂ ਆਪਾਂ 8-8 ਓਵਰ ਰੱਖ ਲੈਨੇ, ਠੀਕ ਆ?
ਔਰ ਕਿਉਂ ਨਹੀਂ ਅੱਜ ਲੱਗੀ ਆਊਟ ਆਪਣਾ
ਨਹੀਂ, ਅੱਠ ਤਾਂ ਬਹੁਤ ਹੋ ਜਾਂਦੇ ਬਾਈ, ਦਿਨ ਚੱਲਣਾ ਹੈ।
ਨਹੀਂ ਯਾਰ ਬਾਰੀ ਰੱਖਦੇ ਨਾ ਜੇ ਅੱਜ ਲੱਗੀ ਆਊਟ ਬਸ ਸਹੀ।
ਕੋਈ ਵਾਈਡ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ।
ਹਾਂ ਬਾਤ ਤਾਂ ਸਹੀ ਹੈ।
ਪਰ ਐ ਆ ਹੁਣ ਅੱਜ ਤਾਂ ਕਿਤੇ ਵੀ ਵੱਜੂਗੀ। ਆ ਪੋਲਾਂ ਦੋ ਪੋਲਾਂ ਪਿੱਛੇ ਇੱਕ ਪੋਲ, ਅੱਗੇ ਇੱਕ ਪੋਲ, ਵੀ ਜਿੱਥੇ ਤੱਕ ਸਲਿੱਪ ਲੱਗ ਸਕਦੀ ਆ।
ਜੇ ਬੁੜਕ ਕੇ ਗਈ ਫਿਰ ਤਾਂ ਨਹੀਂ ਨਾ।
ਓਏ ਵਾਰੀ ਕਿੱਦਾਂ ਕਰਨ ਲੱਗੇ ਜੀ ਹੁਣ?
ਲੈ ਵੀਰਾ ਸਮਝ ਗਿਆ ਕੀ ਗੱਲ ਆ ਹਨਾ।
ਪਹਿਲੀ ਪੂਲੀ ਨੰਬਰ ਪਾ ਲਓ ਨੰਬਰ।
ਆਹ ਡਰੋਨ ਰੱਖ ਦੀ,
ਉਹ ਜਾ ਭਰਾਵਾ।
ਉਹ ਇਹਨੂੰ ਇੱਥੋਂ ਚੱਕ ਲਾ ਡਰੋਨ ਨੂੰ।
ਡਰੋਨ ਖੜਾਓ ਪਿੱਛੇ ਮਾੜਾ ਜਿਹਾ।
ਨਾ।
ਮਤਲਬ ਇੱਧਰ ਲੱਗੀ ਤਾਂ
ਓਏ ਆ ਕਿੱਡੀ ਵਾਈਟ ਵੇਖ ਕਿੱਡੀ ਰੱਖੀ ਆ।
ਇੰਨੀ ਲੱਗੀ ਤਾਂ ਨਹੀਂ ਬੈਟ ਬਾਈ।
ਨਹੀਂ ਨਹੀਂ, ਜੇ ਬਾਹਲੀ ਦੂਰ ਸੱਟੀ ਜਾਵਾਂਗੇ ਉਹ ਤਾਂ ਕੋਈ ਉਹਦੇ ਤੇ ਆਉਣੀ ਨਹੀਂ ਨਾ।
ਉਹ ਤਾਂ ਕਾਊਂਟ ਨਹੀਂ ਕਰਨੀ ਨਾ ਫਿਰ।
ਆ ਹੁਣ ਵਾਈਡ ਆ, ਥੋੜੀ ਬਹੁਤੀ ਇੱਧਰ ਹੋ ਜਾਂਦੀ ਕੋਈ।
ਤੇ ਬੋਲਾਂ 6-6 ਹੀ ਆ ਨਾ। ਹੁਣ ਬੱਲਾ ਤਾਂ ਫੜ ਲਿਆ ਇਹਨੇ।
ਹਾਂ ਚੱਲ ਇੱਕ ਇੱਕ ਖੇਡ ਲਓ ਜਿਹੜੇ ਮਰਜ਼ੀ।
ਹਾਂ,
ਚੈੱਕ ਕਰਿਆ ਜੀ ਐਕਸ਼ਨ।
ਉਹ
ਓ ਮਾਈ ਗੋਡ, ਹੈ ਕਰੀਓ।
ਚੈਨੀ ਦੇ ਨੇ ਪਾਂਡੀਆਂ ਨਾਲ ਦੀ ਪਾਈ ਏ। ਇਹ ਵਾਈਟ ਬਾਲ।
ਨਹੀਂ ਨਹੀਂ, ਦੁਬਾਰਾ ਕਹਿਣੀ ਜਾਣ ਕੇ ਸੁੱਟੀ ਇਹਨੇ।
ਓਏ ਜਾਣ ਕੇ ਸੁੱਟਦਾ ਵਾਕਈ। ਲਓ ਜੀ, ਪਹਿਲਾ ਓਵਰ ਕਰਾ ਰਹੇ ਨੇ ਮਲੰਗਾ ਜੀ। ਵਾਲ ਤਾਂ ਇਦਾਂ ਦੀ ਆ।
ਇੱਥੇ ਲੱਗ
ਤੇ
ਕਰ ਹੀ ਸਕਦੇ ਆ ਮੈਂ। ਹਾਂ, ਅੱਗੇ ਖੜ।
ਜਾ ਫਿਰ ਹੈ ਕਰੇ।
ਮੈਂ ਢਾਬਾਦੀ ਉਹ ਭਰਾਵਾ, ਐਂ ਨਹੀਂ ਕਰਨਾ ਚਾਹੀਦਾ।
ਉਹ ਦੇਖੀ ਜਦੀ ਵਲੌਗ ਬਣਾਉਣ ਲੱਗ ਗਏ ਕਹਿੰਦੇ।
ਜਾ ਲੈ ਆ ਤੇ ਕਿੰਨੀ ਵਾਰੀ ਬਾਲ ਫੇਰ ਚਲੇਗੀ ਉਧਰ
ਥੱਕ ਗਿਆ ਯਾਰ, ਚਲੋ ਨਾਲ ਮੇਰੇ।
ਹੈ ਓਏ
ਤੂੰ ਤਾਂ ਜਾਣ ਕਰਕੇ ਵਗ ਜਾਏਗਾ, ਮਿੰਟੇ ਵਗ ਜਾ।
ਆਇਆ ਆਪਾਂ ਚੱਲਦੇ ਫਿਰ,
ਨਹੀਂ ਵਾ
ਜੋਬਣੇ।
ਆ ਜਾ ਫਿਰ ਲੈ ਆਉਣੇ।
ਚੱਲ ਇਹ ਤੱਕ ਚੱਲਦੇ
ਨਹੀਂ ਨਹੀਂ ਨਹੀਂ, ਇਹਦੀ ਮਿਹਨਤ ਕਰਾਵਾਂਗੇ ਬਾਈ, ਇਹਦੀ ਮਿਹਨਤ ਕਰਾਵਾਂਗੇ ਵਿਚਾਰੇ ਦੀ ਯਾਰ, ਮੈਂ ਤੇਰੇ ਹੱਥ ਦਾ।
ਆ ਛੱਡ ਦੇ। ਉਹ ਇਹਦੇ ਨਾਲ ਹੀ ਲੱਭਾਂਗੇ, ਕੰਡੇ ਪਤਾ ਕਿੰਨੇ ਨੇ ਉੱਥੇ।
ਸੂਰਜ ਢਲ ਗਿਆ ਤੇ ਪਰ ਬੋਲਾਂ ਫੇਰ ਚਲੇ ਗਈ ਇੱਕ ਵਾਰੀ।
ਛੇਤੀ ਜਾਓ ਯਾਰ।
ਉਹ ਨਾਲ ਬੈਟ ਤੇ ਵੱਜੀ ਸੀ ਉਹ।
ਨਹੀਂ ਨਹੀਂ, ਗੋਡੇ ਦੀ ਪਤਾ ਕੀ ਹੋਇਆ, ਇਹਦਾ ਬੈਟ ਵੱਜਾ ਗੋਡੇ ਤੇ।
ਉਹ ਨਾਲ ਬੈਟ ਤੇ ਵੱਜੀ।
ਇਹ ਦੋ ਬਾਲਾਂ ਤੇ ਉੱਡਦਾ ਸੀ ਪਹਿਲੀਆਂ, ਜੇ ਮੈਂ ਓਵਰ ਕਰਾਉਂਦਾ ਨਾ, ਇਹ ਦੋ ਬਾਲਾਂ ਤੇ ਜਾਂਦਾ ਸੀ।
ਸਾਲਾ
ਇੱਥੇ ਕਿਤੇ ਉੱਥੇ ਡਿੱਗ
ਲੈ ਮੈਂ ਦੁਬਾਰਾ ਮਾਰਦਾ।
ਚੱਲ
ਲਓ ਜੀ, ਸਾਡੇ ਪ੍ਰੀਤ ਭਾਜੀ, ਇਹਨਾਂ ਨੇ ਬਹੁਤ ਮੈਚ ਜਿਤਾਏ ਆ ਦੂਜੀ ਟੀਮ ਨੂੰ।
ਆ ਜਾ ਭੱਜ।
ਬਾਹਰ ਸੀਗਾ ਕਰੀਜ਼ ਤੋਂ।
ਅਸੀਂ ਦੇਖਦੇ ਦੁਬਾਰਾ ਮੁੜ ਕੇ ਆਊਗੀ ਸਾਡੇ।
ਅਟੈਕ ਹੋ ਰਿਹਾ ਤੇਰੇ ਤੇ।
ਆੜੇ ਆ ਲੱਗੀ ਓ।
ਤੇ ਹੋਰ ਗੱਲਾਂ ਕਿੱਦੀਆਂ ਕਰਨੀਆਂ?
ਕਿਹੜੀਆਂ ਗੱਲਾਂ?
ਇਹ ਉਹ ਬਾਬਾ ਜਿਹੜਾ ਉਹ ਨਹੀਂ ਪ੍ਰੋਡਿਊਸਰ
ਤਿੰਨ ਵਾਰੀ ਫੇਰ ਬਾਲ ਉਹਨਾਂ ਹੀ ਇੱਥੇ ਖੇਡਿਆ ਨਹੀਂ ਜਿੰਨੀ ਸਾਡੀ ਬਾਲ ਬਾਹਰ, ਜਿੰਨੇ ਸਾਡੀ ਬਾਲ ਬਾਹਰ ਚਲੇ ਗਈ। ਅੱਜ ਯਾਰ ਮਜ਼ਾ ਨਹੀਂ ਆਇਆ ਮੈਚ ਦਾ।
ਇੱਥੇ ਕਿਸੇ ਦੀ ਸਰੋਂ ਨਹੀਂ ਹੈਗੀ, ਸਰੋਂ ਚ ਲੱਭਣ।
ਯਾ
ਉਹ ਨੈਸ਼ ਵਾਲਾ ਗੋਡੇ ਤੇ ਵੱਜੀ ਏ।
ਰੌਂਡੇ ਪਏ ਨੇ।
ਯਾਰ ਹੁਣ ਮਾੜਾ ਐਨੂੰ ਨਾ ਕਰ ਲਈਏ ਗਰਾਊਂਡ, ਐਨੂੰ ਐਨੂੰ ਖਿਸਕਾ ਲਈਏ, ਥੋੜਾ ਗਾਂਹ ਕਰ ਲਈਏ।
ਕਿੱਧਰ ਵੇਖ ਲਓ।
ਹੁਣ ਤਾਂ ਫੇਰ ਸਾਰਾ ਬਾਉਂਡਰੀ ਬੁੰਡਰੀ ਚੱਕਣੀ ਪੈਣੀ ਹੈ।
ਨਹੀਂ ਨਹੀਂ, ਸਹੀ ਹੈ ਇੱਥੇ ਹੁਣ ਤਾਂ ਜਾਣ ਦਾ ਟਾਈਮ ਹੋ ਗਿਆ।
6:30 ਵਜੇ
ਪੱਠੇ ਪਾਉਣੇ ਆ
ਇੱਕ ਦੋ ਮੈਚ ਹੋਰ ਲਾ ਲਈਏ।
ਯਾਰ।
ਹੁਣ ਟੀਮ ਬਣਾ ਕੇ ਲਾਈਏ।
ਨਹੀਂ, ਹੁਣ ਨਹੀਂ ਸਵਾਦ, ਉਹ ਕੰਪੀਟੀਸ਼ਨ ਜਾਣੀ ਹੈ ਕੱਲ ਨੂੰ ਖੇਡਾਂ।
ਕੱਲ ਖੇਡਾਂਗੇ ਨਾ, ਸੈਟਰਡੇ ਕੱਲ।
ਕਿਆ ਜੇ ਬਾਬੇ ਇੰਨੀ ਨਹੀਂ ਨਹੀਂ ਇੰਨੀ ਫੀਲਡਿੰਗ ਜ਼ਬਰਦਸਤ ਤਾਂ ਉਹਨਾਂ ਉਦੋਂ ਨਹੀਂ ਲਾਈ ਸੀ। ਓਏ ਔਰ ਪੰਜਾਬ ਵਾਲੇ ਇੰਨੀ ਜ਼ਬਰਦਸਤ ਫੀਲਡਿੰਗ ਨਹੀਂ ਲਾਈ ਸੀ ਜਿੰਨੀ ਜੁੱਲੀ ਇਸ ਤਰ੍ਹਾਂ ਗੋਲ ਕਰਦੇ ਨੂੰ।
ਇਹਨੂੰ ਮਨਾ ਲਾ ਛੋਲੇ ਭਟੂਰਿਆਂ ਦੇ ਕਿ ਵਾਰੀ ਰਹਿਣ ਦੇ, ਵਾਰੀ ਨਾਲ ਛੋਲੇ ਭਟੂਰੇ।
ਓਏ ਹਨੇਰਾ ਹੋ ਗਿਆ, ਸਵੇਰੇ ਵਾਰੀ ਲੈ ਲਈ।
ਨਹੀਂ ਯਾਰ, ਸਾਰੇ ਖੜੋ।
ਉਹਦਾ ਵਿਚਾਰੇ ਦਾ ਮੂੰਹ ਤਾਂ ਵੇਖੋ।
ਕਿੱਥੇ ਆ ਭੈਣ?
ਇੱਧਰਲੇ ਬੰਨੇ ਵਾਲੀਬਾਲ ਖੇਡਦੇ ਆ ਜੀ ਮੁੰਡੇ। ਹਾਂ, ਕਰ ਗੱਲ। ਓਏ ਆਹ ਨਹੀਂ ਸਵਾਦ ਆਉਂਦਾ ਨਾ ਖੇਡਣ ਦਾ। ਇਹ ਮਾਝੇ 'ਚ ਬਹੁਤ ਖੇਡਦੇ ਮੁੰਡੇ। ਇੱਧਰਲੇ ਬੰਨੇ ਦੂਜੇ ਆਹ ਮੈਨ ਆਫ the match ਆ ਜੀ ਮੁੰਡਾ।
6 ਬੰਦੇ ਆਊਟ ਕਰੇ ਨੇ।
ਰੋ ਇਹ ਕਹਿੰਦਾ
ਪਰ ਉਹ ਜਿਹੜੀ ਹੈਟ੍ਰਿਕ ਲਈ ਮੈਂ, ਉਹ ਤਾਂ ਭਰਾਵਾ
ਪਰ ਨਹੀਂ, ਇਹ ਕੀ ਆਂਦਾ ਸੀ ਗੋਡੇ ਤੇ ਵੱਜੀ।
ਉਹ ਭਰਾਵਾ।
ਗੋਡੇ ਤੇ ਵੱਜੀ, ਬੈਟ ਤੇ ਵੱਜੀ, ਕਹਿੰਦਾ ਗੋਡੇ ਤੇ ਵੱਜ ਕੇ ਉੱਡ ਕੇ ਕੈਚ ਹੋ ਗਿਆ ਕਹਿੰਦਾ।
ਸਹੀ ਗੱਲ। ਇੱਥੇ ਖੇਡਣ ਨਹੀਂ ਦਿੰਦੇ ਹੁੰਦੇ ਫਿਰ। ਇੱਕ ਵਾਰੀ ਅਸੀਂ ਇੱਥੇ ਖੇਡੇ ਸੀ, ਉੱਥੋਂ ਜੋ ਉਹ ਇੱਥੇ ਬਹੁਤ ਨਜ਼ਾਰਾ ਆਉਂਦਾ ਖੇਡਣ ਦਾ ਵੈਸੇ। ਹੈਂ ਉਸਤਾਦ?
ਓਏ ਯਾਰ, ਇਹਨਾਂ ਨੇ ਲਿਖਿਆ ਹੋਇਆ ਨੋ cricket ਜ਼ੋਨ, ਕਿੱਥੇ ਲਿਖਿਆ ਵਾ? ਆਵੇ, ਨੋ cricket ਪਰਮਿਟ।
ਯੈਸ, ਪਤਾ ਲੱਗ ਗਿਆ ਨਾ ਇਹਨਾਂ ਨੂੰ ਹੁਣ। ਹਾਂਜੀ, ਤੇ ਇਹ ਸੀ ਮੇਰਾ ਛੋਟਾ ਜਿਹਾ ਵਲੌਗ ਤੇ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਕਿਸੇ ਅਗਲੇ ਵਲੌਗ 'ਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।